ਹਾਂਜੀ, ਵਾਹਿਗੁਰੂ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਆਪਾਂ ਬਣਾ ਰਹੇ ਹਾਂ ਜੀ ਮੱਕੀ ਦੀਆਂ ਰੋਟੀਆਂ। ਤਵਾ ਆਪਣਾ ਹੋ ਚੁੱਕਿਆ ਜੀ ਗਰਮ। ਆਪਾਂ ਬਣਾ ਰਹੇ ਹਾਂ ਜੀ ਪਾਲਕ ਮੇਥੀ ਵਾਲੀਆਂ ਰੋਟੀਆਂ, ਆਪਣੀਆਂ ਬਣ ਰਹੀਆਂ ਨੇ। ਆਪਣੀ ਰੋਟੀ ਬਣ ਕੇ ਤਿਆਰ ਆ। ਆਪਾਂ ਅਗਲੀ ਰੋਟੀ ਤਵੇ ਦੇ ਉੱਪਰ ਪਾ ਦਾਂਗੇ ਜੀ। ਆਪਾਂ ਬਣਾਈਆਂ ਨੇ ਜੀ ਪਾਲਕ ਮੇਥੀ ਵਾਲੀਆਂ ਰੋਟੀਆਂ। ਲਓ ਜੀ, ਆਪਾਂ ਰੋਟੀ ਦੀ ਸਾਈਡ ਚੇਂਜ ਕਰ ਦਾਂਗੇ। ਆਪਾਂ ਨੇ ਪਾਲਕ ਪਾਈ ਹੈ, ਮੇਥੀ ਪਾਈ ਹੈ ਜੀ। ਆਪਣੇ ਬਣ ਰਹੀਆਂ ਨੇ ਰੋਟੀਆਂ ਜੀ। ਸਵੇਰ ਦਾ ਟਾਈਮ ਆ, ਦਹੀਂ ਦੇ ਨਾਲ ਖਾਓ, ਮੱਖਣ ਦੇ ਨਾਲ ਖਾਓ ਜੀ, ਬਹੁਤ ਵਧੀਆ ਲੱਗਦੀਆਂ ਨੇ।
ਲਓ ਜੀ, ਆਪਾਂ ਰੋਟੀ ਦੀ ਸਾਈਡ ਚੇਂਜ ਕਰਤੀ ਜੀ। ਨਿਰੀ ਮੱਕੀ ਦੀਆਂ ਰੋਟੀਆਂ ਨੇ ਜੀ, ਆਪਾਂ ਵਿੱਚ ਕਣਕ ਦਾ ਆਟਾ ਮਿਕਸ ਨਹੀਂ ਕੀਤਾ ਹੈਗਾ, ਨਿਰੀ ਮੱਕੀ ਦੀਆਂ ਹੀ ਨੇ। ਆਪਾਂ ਤਵਾ ਚੱਕ ਕੇ ਨਹੀਂ ਰਾੜਨੇ ਹੈਗੇ ਜੀ, ਚੁੱਲ੍ਹੇ ਦੇ ਵਿੱਚ ਤਾਂ ਆਪਾਂ ਰਾੜ ਲੈਂਦੇ, ਜੇ ਗੈਸ ਤੇ ਬਣਦੀਆਂ ਨੇ ਫਿਰ ਆਪਾਂ ਤਵੇ ਦੇ ਉੱਪਰ ਹੀ ਰਾੜ ਲਾਂਗੇ ਜੀ ਇਹਨਾਂ ਨੂੰ। ਇਸ ਤਰ੍ਹਾਂ ਘੁਮਾ ਲਾਂਗੇ ਜੀ। ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਬਣਨ ਨੂੰ। ਜੇ ਤਵਾ ਚੱਕ ਕੇ ਫਿਰ ਸਿੱਧੀ ਡਾਇਰੈਕਟ ਗੈਸ ਵਿੱਚ ਆਉਂਦੀ ਹੈ ਜੀ। ਜੀ ਲਓ ਜੀ, ਆਪਾਂ ਰੋਟੀਆਂ ਲਾ ਲੈਂਦੇ ਹਾਂ ਦੇਸੀ ਘਿਓ, ਦੇਸੀ ਘਿਓ ਨਾਲ ਚੋਪੜ ਲਈ। ਬਹੁਤ ਵਧੀਆ ਜੀ ਆਪਣੀਆਂ ਰੋਟੀਆਂ ਬਣ ਕੇ ਹੋਈਆਂ ਨੇ ਤਿਆਰ। ਲਓ ਜੀ, ਆਪਣੇ ਰੋਟੀਆਂ ਬਣ ਕੇ ਤਿਆਰ ਨੇ। ਰੋਟੀਆਂ ਆਪਾਂ ਨੇ ਦਹੀਂ ਦੇ ਨਾਲ ਕੀਤੀਆਂ ਨੇ ਸਰਵ ਜੀ। ਦਹੀਂ ਨਾਲ ਲਓ ਚਾਹੇ ਨਾਲ ਮੱਖਣ ਲਓ ਜੀ, ਬਹੁਤ ਵਧੀਆ ਲੱਗਦੀਆਂ ਨੇ। ਹੁਣ ਸਰਦੀ ਦੇ ਮੌਸਮ ਦੇ ਵਿੱਚ ਤਾਂ ਜੀ ਵਧੀਆ ਲੱਗਦੀਆਂ ਨੇ। ਸਵੇਰੇ ਸਵੇਰੇ ਮਾਰਨਿੰਗ ਟਾਈਮ ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।